ਭਾਰਤੀ ਕਾਂਸ ਦਾ ਅਗੂ ਮਾਈਕ ਦੇ ਕੇ ਪਤੇ ਪਿਛਲੇ 2-3 ਦਿਨ ਤੋਂ ਜਿਹੜੇ ਹਾਲਾਤ ਪੰਜਾਬ ਤੇ ਹਿਮਾਚਲ ਦੇ ਆਪਸ ਦੇ ਵਿੱਚ ਬਣੇ ਹੋਏ ਆ ਉਸ ਦੇ ਸੰਬੰਧ ਤੇ ਵਿੱਚ ਗੱਲਬਾਤ ਕਰਨ ਦੇ ਲਈ ਜਿੰਨੇ ਪੱਤਰਕਾਰ ਵੀ ਇੱਥੇ ਪਹੁੰਚਣ ਮੈਂ ਸਾਰਿਆਂ ਜੀ ਆਇਆਂ ਆਖਦਾ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ ਜਾਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਹੋਣ ਹਰ ਸਾਲ ਜਦੋਂ ਵੀ ਇਹ ਦਿਨ ਆਉਂਦੇ ਨੇ ਜਦੋਂ ਹੋਲਾ ਮਹੱਲਾ ਆਉਂਦਾ ਹੈ ਜਦੋਂ ਅਨੰਦਪੁਰ ਸਾਹਿਬ ਵਿਕੇ ਸਿੰਘ ਸੰਤਾ ਕੱਠੀਆਂ ਆਂਦੀਆਂ ਨੇ ਤੇ ਜਿਹੜੇ ਪਿੰਡਾਂ ਦੇ ਵਿੱਚੋਂ ਨੌਜਵਾਨ ਕਦੇ-ਕਦਾਈਂ ਇੱਕ ਬਹਾਨੇ ਦੇ ਨਾਲ ਗੁਰੂ ਘਰਾਂ ਦੇ ਦਰਸ਼ਨਾਂ ਨੂੰ ਜਾਂਦੇ ਨੇ ਤੇ ਉਹ ਆਪਣਾ ਰੁਟੀਨ ਇਸ ਹਿਸਾਬ ਨਾਲ ਬਣਾ ਕੇ ਜਾਂਦੇ ਨੇ ਵੀ ਚਲੋ ਅਨੰਦਪੁਰ ਆਇਆ ਤੇ ਉਹ ਅੱਗੇ ਜਿੱਥੇ-ਜਿੱਥੇ ਉਹਨਾਂ ਦੇ ਕਿਸ ਦੀ ਸ਼ਰਧਾ ਆ ਉਹ ਉੱਥੇ-ਉੱਥੇ ਚਲੇ ਜਾਂਦੇ ਨੇ ਤੇ ਉਹਨਾਂ ਜੋ ਬਖਤਾਤ ਗੁਰੂ ਘਰ ਜਿਹੜੇ ਨੇ ਜਾਂ ਜਿੱਥੇ ਵੀ ਉਹ ਜਾਣਾ ਚਾਹੁੰਦੇ ਨੇ ਉਹ ਹਿਮਾਚਲ ਦੇ ਵਿੱਚ ਪੈਂਦੇ ਨੇ ਕਈ ਵਾਰੀ ਤੇ ਜਦੋਂ ਵੀ ਸਾਡੇ ਨੌਜਵਾਨ ਪਿੰਡਾਂ ਤੋਂ ਤੁਰਦੇ ਨੇ ਤੇ ਆਪਣੇ ਧਾਰਮਿਕ ਨਿਸ਼ਾਨ ਜਾਂ ਜਿਨ੍ਹਾਂ ਦੇ ਸ਼ਖਸੀਤਾਂ ਦੇ ਨਾਲ ਉਹਨਾਂ ਨੂੰ ਪਿਆਰ ਆ ਧਾਰਮਿਕ ਸ਼ਖਸੀਤਾਂ ਦੇ ਨਾਲ ਉਹਨਾਂ ਦੇ ਝੰਡੇ ਆਪਣੇ ਵਹੀਕਲਾਂ ਦੇ ਉੱਤੇ ਲਾ ਕੇ ਉਹ ਨਿਕਲਦੇ ਨੇ ਪਰ ਹਰ ਵਾਰੀ ਇਹ ਵੇਖਣ ਨੂੰ ਮਿਲਦਾ ਹੈ ਕਿ ਹਿਮਾਚਲ ਦੇ ਵਿੱਚ ਕੋਈ ਨਾ ਕੋਈ ਬੰਦਾ ਆਪਣੇ ਤੌਰ ਦੇ ਉੱਤੇ ਉਹ ਕਾਨੂੰਨ ਪੁਲਿਸ ਵਾਲੇ ਘੱਟ ਹੁੰਦੇ ਨੇ ਜਿਹੜੇ ਇੰਡੀਵਿਜੂਅਲਸ ਹੁੰਦੇ ਨੇ ਆਪਣੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਨੂੰ ਖਿਲਾੜ ਲੈਂਦਾ ਉਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲਵਾਏ ਜਾਂਦੇ ਨੇ ਮੁੰਡਾ ਗਰਦੀ ਕਰਕੇ ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ ਔਰ ਫਿਰ ਇਹ ਤੌਮਤਾ ਨਾਲ ਦੀ ਨਾਲ ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ ਨਾਲ ਦੀ ਨਾਲ ਇਹ ਤੌਮਤਾ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ ਹੁੱਲੜਬਾਜੀ ਕਰਦੇ ਨੇ ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ ਇਹ ਆ ਕਰਦੇ ਨੇ ਉਹ ਕਰਦੇ ਨੇ ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ ਪਰ ਨਸ਼ੇ ਵਾਲੀ ਗੱਲ ਨੂੰ ਸਬਕਾਰ ਕਰਨਾ ਸਾਡੇ ਵਾਸਤੇ ਇੱਕ ਸੌਨਾ ਜ਼ਹਿਰ ਖਾਣ ਬਰਾਬਰ ਆ ਕਿਉਂਕਿ ਸਾਨੂੰ ਆਪਣੇ ਨੌਜਵਾਨਾਂ ਤੇ ਘੱਟੋ ਘੱਟ ਉਹਨਾਂ ਤੇ 100% ਦੀ ਯਕੀਨ ਆ ਭਾਵੇਂ ਸਿਰੋਂ ਮੋਨੇ ਨੇ ਭਾਵੇਂ ਪਤਿਤ ਨੇ ਤੇ ਭਾਵੇਂ ਕੁਝ ਹੋ ਰਿਹਾ ਪਰ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਦਾ ਅਦਬ ਪੂਰਾ ਹੈ ਤੇ ਜਦੋਂ ਗੁਰੂ ਘਰ ਜਾਂਦੇ ਨੇ ਤੇ ਨਸ਼ਾ ਕਰਕੇ ਨਹੀਂ ਜਾਂਦੇ ਇੱਥੋਂ ਤੱਕ ਸਾਡੇ ਪਿੰਡਾਂ ਦੇ ਵਿੱਚ ਗੁਰੂ ਦਾ ਅਦਬ ਆ ਵੀ ਜਿੰਨੇ ਸ਼ਾਮ ਨੂੰ ਕਿਤੇ ਪੈਗ ਲਾਇਆ ਹੋਵੇ ਨਾ ਤੇ ਸਵੇਰੇ ਗੁਰਦੁਆਰੇ ਜਾਣ ਲੱਗਿਆ 100 ਵਾਰੀ ਸੋਵਿਦਾ ਪਿਆਰ ਮੈਂ ਰਾਤੀ ਪੀਤੀ ਇਹ ਅਦਬ ਲੈ ਕੇ ਸਾਡੇ ਨੌਜਵਾਨ ਪੈਦਾ ਹੋਏ ਨੇ ਵੱਡੇ ਹੋਏ ਨੇ ਤੇ ਇਹ ਲੋਕ ਹੁਣ ਇਹ ਕਹਿਣ ਵੀ ਨਹੀਂ ਜੀ ਇੱਧਰ ਨੂੰ ਆ ਤੇ ਗੁਰੂ ਘਰ ਨੂੰ ਰਹੇ ਨੇ ਪਰ ਇਹਨਾਂ ਨਸ਼ਾ ਕੀਤਾ ਹੁੰਦਾ ਇਹ ਗੱਲਾਂ ਬਿਲਕੁਲ ਝੂਠ ਨੇ ਦੂਸਰੀ ਗੱਲ ਜਿਹੜੀ ਇਹਦੇ ਨਾਲ ਹੀ ਉਹ ਜੋੜ ਦਿੰਦੇ ਨੇ ਜਿਹੜਿਆਂ ਨਾਲ ਜਿਆਦਾ ਤਕਲੀਫ ਹੁੰਦੀ ਆ ਉਸ ਤਕਲੀਫ ਦੀ ਆੜੇ ਅਠ ਦੂਸਰੇ ਏਦਾਂ ਵੀ ਟਾਰਗੇਟ ਕੀਤਾ ਜਾਂਦਾ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਦੀ ਫੋਟੋ ਵਾਲੇ ਝੰਡੇ ਜੜਿਆ ਕਿਉਂ ਲਾ ਕੇ ਆਉਂਦੇ ਨੇ ਪੰਜਾਬ ਦੇ ਨੌਜਵਾਨ ਇੱਧਰ ਉਸ ਆੜ ਦੇ ਵਿੱਚ ਬਹਾਨਾ ਉਹਦਾ ਬਣਾ ਕੇ ਨਿਸ਼ਾਨ ਸਾਹਿਬ ਸਾਡੇ ਧਾਰਮਿਕ ਕਿ ਲੋਾਇਏ ਜਾਂਦੇ ਨੇ ਹੁਣ ਵੀ ਹੁਸ਼ਿਆਰਪੁਰ ਦੇ ਵਿੱਚ ਪ੍ਰੋਟੈਸਟ ਆ ਨੌਜਵਾਨ ਜਾ ਰਹੇ ਹੀ ਇਧਰੋਂ ਦੀ ਤੇ ਬਾਰਡਰ ਦੇ ਉੱਤੋਂ ਜਿਹੜਾ ਪੰਜਾਬ ਤੇ ਹਿਮਾਚਲ ਦਾ ਬਾਰਡਰ ਆ ਪੋਥੋ ਪੁਲਿਸ ਨੇ ਨੌਜਵਾਨ ਵਾਪਸ ਮੋੜੇ ਨੇ ਵੀ ਆਪਣੇ ਝੰਡੇ ਲਾ ਕੇ ਆਓ ਤੇ ਉਹਨਾਂ ਦੇ ਮੋਟਰਸਾਈਕਲਾਂ ਤੇ ਝੰਡੇ ਧਾਰਮਿਕ ਝੰਡੇ ਲੱਗੇ ਹੋਏ ਸੰਤਾਂ ਦੀ ਫੋਟੋ ਵਾਲੇ ਨੇ ਸੋ ਉਸ ਆਰ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਪਰ ਜੇ ਫੋਕਸ ਅਪਾ ਕਲਾ ਸੰਤਾਂ ਦੀ ਫੋਟੋ ਤੇ ਵੀ ਰੱਖਣਾ ਹੋਵੇ ਤੇ ਇਸ ਗੱਲ ਨੂੰ ਐਕਸਪਲੇਨ ਕਰਨਾ ਬਹੁਤ ਜ਼ਰੂਰੀ ਹੈ ਇਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਮਾਫੀ ਮੰਗ ਰਿਹਾ ਵੀ 2-4 ਮਿੰਟ ਬਾਅਦ ਲੱਗਣਗੇ ਇਹਨੂੰ ਸਮਝਣਾ ਜ਼ਰੂਰੀ ਆ ਕਿ ਇਹ ਸਮੱਸਿਆ ਪਈ ਕਿੱਥੇ ਇਹ ਕੋਈ ਦੋ ਸੂਬਿਆਂ ਦੀ ਲੜਾਈ ਨਹੀਂ ਗੀ ਕਿ ਪੰਜਾਬ ਦੇ ਤੇ हिमाचल ਦੀ ਜਾਂ ਪੰਜਾਬ ਦੀ ਜਾਂ ਹਰਿਆਣਾ ਦੀ ਜਾਂ ਪੰਜਾਬ ਦੀ ਜਾਂ ਉਹ ਦੀ ਲੜਾਈ ਹੈ ਸਾਡਾ ਪੰਜਾਬ ਦਾ ਕੇਸ ਬਾਕੀ ਸਾਰੇ ਇੰਡੀਆ ਨਾਲ ਵੱਖਰਾ ਹੈ ਜਦੋਂ ਸਾਡੀ ਕੋਈ ਗੱਲ ਆਉਂਦੀ ਹੈ ਤਾਂ ਉਹਨੂੰ ਸਿਰਫ ਦੋ ਸੂਬਿਆਂ ਦੀ ਗੱਲ ਨਾਲ ਬਣਾਇਆ ਜਾਵੇ ਇਹਦੀ ਜੜ 1947 ਦੇ ਪਈਆ 1 ਮਿੰਟ ਚ ਮਦਦ ਗੱਲ ਨਾ ਵੇੜ ਦੇਣੀ ਇਤਿਹਾਸ ਤ ਅਨੁਸਾਰਿਆ ਨੂੰ ਪਤਾ ਹੈ 47 ਦੇ ਵਿੱਚ ਅਸੀਂ ਇੱਕ ਤੀਸਰੀ ਧਿਰ ਸੀ ਸਿੱਖ ਹਿੰਦੂ ਮੁਸਲਮਾਨਾਂ ਦੇ ਬਰਾਬਰ ਤੇ ਰਾਜ ਲੈਣ ਲਈ ਅਸੀਂ ਇੱਕ ਤੀਸਰੀ ਧਿਰ ਹਾਂ ਪਰ ਅਸੀਂ ਵਿਸ਼ਵਾਸ ਕਰਕੇ ਹਿੰਦੁਸਤਾਨ ਦੇ ਨਾਲ ਆਏ ਤੇ ਇਸ ਵਾਅਦਿਆਂ ਦੇ ਉੱਤੇ ਆਏ ਕਿ ਪਿੱਤਾਂ ਨੂੰ ਇੱਕ ਐਸਾ ਖਿੱਤਾ ਮਿਲੇਗਾ ਜਿੱਥੇ ਤੁਸੀਂ ਆਜ਼ਾਦੀ ਦੇ ਨਾਲ ਰਹਿ ਸਕੋਗੇ ਇੱਧਰ ਆ ਕੇ ਅਸੀਂ ਸੰਘਰਸ਼ ਕਰਕੇ ਇੱਕ ਸੂਬਾ ਲਿਆ ਜਿੱਦੇ ਵਿੱਚ ਅਸੀਂ ਬੜੀ ਮੁਸ਼ਕਿਲਾਂ ਦੇ ਨਾਲ ਬਹੁ ਗਿੰਤੀ ਜਿਵੇਂ ਅਸੀਂ ਘਟਕੀਆ ਨਾਲ ਤੇ ਇਧਰ ਆ ਦੇ ਇਧਰ ਲੈ ਲੈਂਦੇ ਸਾਨੂੰ ਆਪਣੀ ਜ਼ਮੀਰਾਂ ਦਾ ਖਾਤਾ ਛੱਡ ਕੇ ਸੰਘਰਸ਼ ਕਰਨ ਦੀ ਕੀ ਲੋੜ ਪਈ ਅਸੀਂ ਇਸ ਆਸ ਨਾਲ ਆਏ ਹਾਂ ਕਿ ਇਸ ਧਰਤੀ ਦੇ ਉੱਤੇ ਦੋ ਬਹੁ ਗਿਣਤੀ ਖਿੱਤੇ ਬਣਨ ਜਾ ਰਹੇ ਨੇ ਇੱਕ ਪਾਸੇ ਹਿੰਦੂ ਬਹੁ ਗਿਣਤੀ ਵਾਲਾ ਖਿੱਤਾ ਬਣਨ ਜਾ ਰਿਹਾ ਇੱਕ ਪਾਸੇ ਮੁਸਲਮਾਨ ਬਹੁ ਗਿਣਤੀ ਵਾਲਾ ਖਿੱਤਾ ਬਣਨ ਜਾ ਰਿਹਾ ਤੇ ਜੇ ਅਸੀਂ ਦੋਹਾਂ ਦੇ ਵਿੱਚ ਵੰਡੇ ਗਏ ਅੱਤੇ ਅੱਤੇ ਤੇ ਫਿਰ ਉਧਰੋਂ ਵੀ ਛੇਤਰ ਖਾਵਾਂਗੇ ਤੇ ਇਧਰੋਂ ਵੀ ਖਾਵਾਂਗੇ ਪਰ ਅਸੀਂ ਕਿਉਂਕਿ ਸਾਡਾ ਇਤਿਹਾਸ ਮੁਸਲਮਾਨਾਂ ਦੇ ਨਾਲ ਮੁਗਲਿਆ ਹਕੂਮਤ ਦੇ ਨਾਲ ਜਾਂ ਉਹਨਾਂ ਦੇ ਸ਼ਾਸਕਾਂ ਦੇ ਨਾਲ ਬਹੁਤਾ ਚੰਗਾ ਨਹੀਂ ਰਿਹਾ ਇਸ ਕਰਕੇ ਉਦੋਂ ਸਾਡੇ ਲੀਡਰਸ਼ਿਪ ਨੂੰ ਵਰਗਲਾ ਕੇ ਉਹਨਾਂ ਨੂੰ ਪਰ ਪਿਆਰ ਆਪਣੀਆਂ ਕਮੇਟੀਆਂ ਤੇ ਅਸੀਂ ਹਿੰਦੁਸਤਾਨ ਦੀ ਲੀਡਰਸ਼ਿਪ ਦੇ ਕਹਿਣ ਦੇ ਮੁਤਾਬਕ ਇਧਰਲੇ ਪੰਜਾਬ ਚ ਆ ਕੇ ਬਸੇ। ਔਰ ਇਧਰ ਜਦੋਂ ਆਏ ਆ ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਇੱਕ ਖੇਤੇ ਦੇ ਵਿੱਚ ਬਹੁ ਗਿਣਤੀ ਹੋਏ। ਤਾਂ ਕਿ ਅਸੀਂ ਆਪਣੀ ਗੱਲ ਆਪਣਾ ਧਰਮ ਆਪਣਾ ਸੱਭਿਆਚਾਰ ਪ੍ਰੋਟੈਕਟ ਕਰ ਸਕੀਏ। ਹੁਣ ਜਦੋਂ ਉਹ ਨਹੀਂ ਆਇਆ ਉਸ ਤੋਂ ਬਾਅਦ ਸਾਡੇ ਹੱਕ ਖੋਏ ਗਏ। ਤੇ ਫੇਰ ਫੇਸ ਦੇ ਉੱਤੇ ਆਉਂਦੇ ਨੇ ਸੰਤ ਜਗਤ ਸਿੰਘ। ਕਾਬਲੇ ਚੈਨਲ ਸੰਤ ਜੀ ਮੋਟਰਸਾਈਕਲ ਹੁੰਦੇ ਕਿਸੇ ਹੋਰ ਦੀ ਕਿਉਂ ਲੱਗ ਜਾਂਦੀ ਸੰਤ ਫਤਿਹ ਸਿੰਘ ਦੀ ਕਿਉਂ ਨਹੀਂ ਲਾਗੇ ਜਾਂ ਮਾਸਟਰ ਤਾਰਾ ਸਿੰਘ ਦੀ ਲਾ ਕੇ ਕਿਉਂ ਨਹੀਂ ਚੱਲੇ ਜਾਂਦੇ ਅਸੀਂ ਸੰਤ ਜਰਨੈਲ ਸਿੰਘ ਜਦੋਂ ਆਉਂਦੇ ਨੇ ਸਕੇਲ ਦੇ ਉੱਤੇ ਤੇ ਉਹ ਚਿਹਰਾ ਬਣਦੇ ਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਦਾ ਸਿੱਖਾਂ ਦੀ ਆਵਾਜ਼ ਬਣਦੇ ਨੇ ਪੰਜਾਬੀਆਂ ਦੀ ਆਵਾਜ਼ ਬਣਦੇ ਨੇ ਜਿਹੜੇ ਸਾਡੇ ਹੱਕ ਹਕੂਕ ਖੋਏ ਗਏ ਜਿਹੜੀ ਸਰਕਾਰਾਂ ਵੱਲੋਂ ਸਾਡੇ ਉੱਤੇ ਬੇਇਨਸਾਫ਼ੀਆਂ ਕੀਤੀਆਂ ਜਾ ਰਹੀਆਂ ਸੀ ਉਹਦੇ ਖਿਲਾਫ ਜੰਗ ਲੜਨ ਦਾ ਉਹਦੇ ਖਿਲਾਫ ਸੰਘਰਸ਼ ਕਰਨ ਦਾ ਕਿ ਚਿਹਰਾ ਬੰਦ ਦੇ ਨੇ ਤੇ ਅੱਜ ਵੀ ਜਦੋਂ ਦਿੱਲੀ ਸਾਡੇ ਉੱਤੇ ਵਿਤਕਰੇ ਕਰਦੀ ਆ ਤੇ ਸਭ ਤੋਂ ਪਹਿਲੀ ਤਸਵੀਰ ਸਾਡੇ ਪੀੜ੍ਹੀ ਦੇ ਮਨਾਂ ਦੇ ਵਿੱਚ ਜਾਂ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਉੱਠਦੀ ਆ ਉੱਭਰਦੀ ਆ ਤੇ ਉਹ ਸੰਤ ਜਰਨੈਲ ਸਿੰਘ ਦੀ ਉੱਭਰਦੀ ਆ ਕਿਉਂਕਿ ਉਹ ਉਹ ਸ਼ਖਸੀਅਤ ਹੀ ਜਿਨ੍ਹਾਂ ਨੇ ਆਪਣੇ ਸਾਥੀਆਂ ਦੇ ਨਾਲ ਸ਼ਹਾਦਤ ਦੇਖ ਕੇ ਆਪਣੀ ਗੱਲ ਤੇ ਅਡੋਲ ਰਹਿ ਕੇ ਸਾਡੇ ਗੁਰੂ ਘਰਾਂ ਦੀ ਰੱਖਿਆ ਕੀਤੀ ਤੇ ਸਾਡੇ ਹੱਕਾਂ ਦੀ ਆਵਾਜ਼ ਅਖੀਰਲੇ ਦਿਨ ਤੱਕ بلند ਕੀਤੀ। ਹੁਣ ਜੇ ਤੁਸੀਂ ਕਹੋ ਵੀ ਉਹ ਬੰਦਾ ਜਿੰਨੇ ਤੁਹਾਡੇ ਹੱਕਾਂ ਦੀ ਆਵਾਜ਼ بلند ਕੀਤੀ ਹੋਵੇ। ਜਾਂ ਤੇ ਇਹ ਕਹਿਣ ਵੀ ਜਿਹੜਾ ਉਹ ਝੰਡਾ ਲਾ ਰਹੇ ਨੇ ਉਹ ਕਿਸੇ ਨਸ਼ੇੜੀ ਦਾ ਆ ਕਿਸੇ ਨਸ਼ੇ ਦੇ ਸਦਾਗਰ ਦਾ ਆ ਕੋਈ ਧੀਆਂ ਪੈਣਾ ਨੂੰ ਠੀਕ ਨਹੀਂ ਕਹਿੰਦਾ ਉਹਦਾ ਆ ਤੇ ਫਿਰ ਤੇ ਅਸੀਂ ਵੀ ਮੰਨੀਏ ਵੀ ਅਸੀਂ ਗਲਤ ਬੰਦੇ ਦਾ ਝੰਡਾ ਲਾ ਕੇ ਚੱਲ ਜਾਣਾ। ਉਹ ਝੰਡਾ ਉਸ ਬੰਦੇ ਦਾ ਲੱਗਾ ਜਿੰਨੇ ਹਰ ਧਰਮ ਦੇ ਬੰਦੇ ਦੀ ਰੱਖਿਆ ਕੀਤੀ। ਉਹ ਆਪਣੀਆਂ ਸਪੀਚਾਂ 'ਚ ਸਾਰੀ ਗੱਲ ਕਹਿੰਦੇ ਹਾਂ ਮੈਂ ਦੁਬਾਰਾ ਦੁਹਰਾਉਣੀ ਨਹੀਂ ਤੇ ਜੇ ਉਸ ਇੱਕ ਚਿਹਰੇ ਦੇ ਜਿਹੜਾ ਇੱਕ ਰਿਪ੍ਰੈਸ਼ਨ ਦੇ ਖਿਲਾਫ ਖੜਨ ਵਾਲਾ ਸਿੰਬਲ ਬਣਿਆ ਆ ਤੇ ਸਾਡੀ ਆਵਾਜ਼ ਬਣਿਆ ਸਾਡੀ ਪ੍ਰਤੀਨਿਧਤਾ ਕਰਦਾ ਤੇ ਅਸੀਂ ਉਹਦੀ ਫੋਟੋ ਲਾ ਕੇ ਜਾਣੇ ਹੁਣ ਇੱਥੇ ਹਿਮਾਚਲ ਵਾਲਿਆਂ ਦਾ ਤਰਕ ਇਹ ਆਉਂਦਾ ਆ ਜਿਹੜੇ ਕਿ ਕਈ ਇਹ ਉਹਨਾਂ ਦੇ ਸਰਕਾਰੀ ਬੰਦੇ ਵੀ ਬੋਲਦੇ ਨੇ ਵੀ ਨਹੀਂ ਜੀ ਸੰਤ ਤੇ ਅਤਵਾਦੀ ਆ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ ਮੈਂ ਤਾਂ ਹੀ ਕਹਿ ਰਿਹਾ ਵੀ ਸਾਡਾ ਕੇਸ ਬਾਕੀ ਸੂਬਿਆਂ ਵਾਂਗੂ ਨਹੀਂਗਾ ਮੁੰਬਈ ਦੇ ਵਿੱਚ ਕਿਸੇ ਨੇ ਹਮਲਾ ਕੀਤਾ ਤਾਂ ਤੁਸੀਂ ਅੱਤਵਾਦੀ ਡਿਕਲੇਅਰ ਕਰਤਾ ਤੇ ਸਾਰਾ ਮੁਲਕ ਉਹਦਾ ਵਿਰੋਧੀ ਹੋ ਜਾਏ ਤੇ ਇੱਥੋਂ ਤੱਕ ਕਿ ਮੁੰਬਈ ਦੇ ਲੋਕ ਵੀ ਹੋ ਜਾਣ। ਇੱਥੇ ਜੇ ਤੁਸੀਂ ਉਹਨੂੰ ਅੱਤਵਾਦੀ ਕਹਿੰਦੇ ਹੋ ਸੰਤਾਂ ਨੂੰ ਹਾਲਾਂਕਿ ਇਹ ਵੀ ਗਲਤ ਆ। ਕੋਈ ਉਹਨਾਂ ਦੇ ਕਾਨੂੰਨ ਦੇ ਵਿੱਚ ਪ੍ਰਕਿਰਿਆ ਦੇ ਮੁਤਾਬਕ ਸੰਤਾਂ ਦੇ ਉੱਤੇ ਅੱਤਵਾਦੀ ਵਾਲੀ ਧਾਰਾ ਨਹੀਂ ਲੱਗਦੀ। ਸੋ ਉਹਦੇ باوجود ਵੀ ਉਹਨਾਂ ਨੂੰ ਅੱਤਵਾਦੀ ਕਹਿਣਾ ਆਪਣੇ ਆਪ ਦੇ ਵਿੱਚ ਕਾਨੂੰਨ ਦੀ ਉਲੰਘਣਾ ਹੈ। ਪਰ ਚਲੋ ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਇਹ ਤੁਹਾਨੂੰ ਕਹਿਣਾ ਚਾਹੁੰਦੇ ਆਂ ਕਿ ਇਹ ਸਾਡਾ ਜਿਹੜਾ ਕੇਸ ਆ ਇਹ ਦੋ ਕੌਮਾਂ ਦਾ ਦੋ ਮੁਲਕਾਂ ਦਾ ਕੇਸ ਆ ਦੋ ਸੂਬਿਆਂ ਦਾ ਜਾਂ ਦੋ ਗਵਾਂਡੀਆਂ ਦਾ ਕਲਾ ਕੇਸ ਨਹੀਂ ਹੈਗਾ ਅਸੀਂ ਜਿਸ ਵਿਸ਼ਵਾਸ ਦੇ ਨਾਲ ਹਿੰਦੁਸਤਾਨ ਦੇ ਨਾਲ ਆ ਕੇ ਜੁੜੇ ਹਾਂ ਜਦੋਂ ਉਹ ਪੂਰਾ ਨਹੀਂ ਹੈ ਤਾਂ ਫਿਰ ਇਹੋ ਜੇ ਨਾਇਕ ਉੱਠਣਗੇ ਲੜਨਗੇ ਸੋ ਸਾਡਾ ਕੇਸ ਬਿਲਕੁਲ ਵੱਖਰਾ ਹੈ ਔਰ ਉਹਦੇ ਤਹਿਤੀ ਜਦੋਂ ਹੁਣ ਇਹ ਆਉਂਦੇ ਨੇ ਤੇ ਉੱਥੇ ਇੱਕ ਤਰਕ ਦਿੱਤੇ ਜਾਂਦੇ ਵੀ ਨਹੀਂ ਜੇ ਤੁਹਾਡਾ ਨਾਇਕ ਆ ਤਾਂ ਤੁਸੀਂ ਪੰਜਾਬ ਤੱਕ ਰੱਖੋ ਤੇ ਅਸੀਂ ਹਿਮਾਚਲ 'ਚ ਨਹੀਂ ਵੜ ਦੇਣਾ ਇੱਥੇ ਸਾਡਾ ਜਵਾਬ ਬੜਾ ਸਾਫ਼ ਹੈ ਬਹੁਤ ਸਾਰੇ ਹਿੰਦੁਸਤਾਨ ਦੇ ਸੂਬਿਆਂ 'ਚੋਂ ਵਹੀਕਲ ਸਾਧਨ ਜਾਂ ਬੰਦੇ ਇਸ ਤਰੀਕੇ ਨਾਲ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਬਤੌਰ ਸਿੱਖ ਹੋਣ ਦੇ ਦਾਤੇ ਇਤਰਾਜ਼ ਹੈ ਪਰ ਅਸੀਂ ਕਦੇ ਡੱਕਿਆ ਨਹੀਂ ਮੈਂ ਉਦਾਹਰਣ ਦੇ ਦੇਣਾ ਸਿੱਧੀ ਜਿਆਦਾ ਕਲੀਅਰ ਹੋ ਜਾਏਗੀ ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਆ ਰਹੀ ਮਾਚੜੀਆਂ ਨੂੰ ਤੇ ਤੁਸੀਂ ਕਹਿੰਦੇ ਹੋ ਵੀ ਸੰਤਾਂ ਦਾ ਝੰਡਾ ਸਾਨੂੰ ਚੁਪਦਾ ਆ ਜਿਨ੍ਹਾਂ ਨੂੰ ਸੰਤਾਂ ਦਾ ਝੰਡਾ ਚੁਪਦਾ ਸ਼ਾਇਦ ਇਹੋ ਜਿਹਾ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲੱਗਾ ਤਿਰੰਗਾ ਚੁਪਦਾ ਪਰ ਅਸੀਂ ਕਦੇ ਲਾਇਆ ਤੇ ਨਹੀਂ ਨਾ ਤੁਹਾਡਾ ਜੇ ਸਤ ਰੰਗੇ ਦੀ ਆੜੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਆਇਆ ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁਭਦਾ ਹੋਗਾ ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਇਆ ਨਹੀਂ ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ ਕਰੋ ਕੌਣ ਮਨਾ ਕਰਦਾ ਤੁਹਾਨੂੰ ਪਰ ਜਿਹਦੇ ਉੱਤੇ ਸਾਡੀ ਆਸਤਾ ਹੈ ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਦਬੀ ਕਰੋਗੇ ਉਹਨਾਂ ਦਾ ਨਰਾਦਰ ਕਰੋਗੇ ਤੇ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ ਔਰ ਇਸੇ ਜਵਾਬ ਦੇ ਤਹਿਤ ਪਰਸਾਂ ਦਲ ਖਾਲਸਾ ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਆ ਤੇ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ ਤੇ ਫਿਰ ਹਮਾ ਚਲਚੋ ਵੜਨ ਲੱਗਿਆ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਆ ਪੂਜਦੇ ਆ ਨਾ ਸਾਡੇ ਹੱਕਾਂ ਦੀ ਰਾਖੀ ਕੀਤੀ ਆ ਉਹ ਜਿਹੜੇ ਲੜੇ ਨੇ ਸ਼ਹੀਦ ਹੋਏ ਨੇ ਤੇ ਫਿਰ ਜੇ ਤੁਹਾਡੇ ਉਧਰ ਬੈਨ ਆ ਤੇ ਫਿਰ ਇਧਰ ਤੁਹਾਨੂੰ ਲਾ ਕੇ ਆਉਣਾ ਪਏਗਾ ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡ ਵੇਚਦੀਆਂ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ ਉਹਨਾਂ ਦੇ ਉੱਤੇ ਲਾਇਆ ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ ਉੱਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਸੰਤਮ ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਰੰਗੇ ਨੂੰ ਲਾ ਕੇ ਪੈਰਾਂ 'ਚ ਨਹੀਂ ਰੋਲਿਆ ਜਿਹੜਾ ਕਿ ਹਿਮਾਚਲ ਚੋਰਿਆ ਸੱਚੇ ਉੱਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ ਤੇ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਹਿਮਾਚਲ ਦੇ ਨੂੰ ਮੈਂ ਪੰਜਾਬ ਦੇ ਨੂੰ ਕਿ ਜੇ ਉਹੋ ਜੇ ਬੰਦੇ ਜਿਹੜੇ ਉਹ ਸ਼ੁਰੂ ਕੀਤੀ ਸੀ ਗੱਲ ਕੀ ਨਾ ਇਹਦਾ ਅਮਨਸੋਦਵਾਰ ਕੇ ਬੰਦੇ ਜੇ ਉਹੋ ਜੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨਾ ਤਾਂ ਨਹੀਂ ਪਾਓਗੇ ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ ਤੇ ਜਦੋਂ ਲੜਾਈ ਵੱਡੀ ਹੋਏਗੀ ਨਾ ਫਿਰ ਫੌਲ ਪੇਲੇ ਹੋਏਗਾ ਇਹਦੇ ਵਿੱਚ ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ ਔਰ ਇਹੋ ਜੀ ਇੱਕ ਘਟਨਾ ਖਰੜ ਵਾਪਰੀ ਫਿਰ ਇਹ ਹੁੰਦਾ ਆ ਇਹ ਜੰਗਾਂ 'ਚ ਫਿਰ ਐਵੇਂ ਹੋਏਗਾ ਅਸੀਂ ਜੋ ਕੀਤਾ ਸੀ ਅਸੀਂ ਆਪਾਂ ਚਿਹਰਾ ਬਖਾਲ ਕੇ ਕੀਤਾ ਕੈਮਰੇ ਤੇ ਅਨਾਉਂਸ ਕਰਕੇ ਕੀਤਾ ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ ਪਰ ਜਿਹੜੀ ਘਰੜ ਘਟਨਾ ਵਾਪਰੀ ਹੈ ਉਹਦਾ ਸੱਚ ਅਜੇ ਤੱਕ ਸਾਹਮਣੇ ਨਹੀਂ ਆਇਆ ਬੰਦੇਾਰੇ ਨਹੀਂ ਗੱਲ ਤੇ ਮਾਸਤੇ ਜਿਸ਼ੇ ਪਾਣ ਕੇ ਚੜੇ ਗਏ ਨੇ ਸੋ ਇਹ ਫੌਲ ਪਲੇ ਹੋ ਸਕਦਾ ਤੇ ਜਿਹੜਾ ਫੌਲ ਹੁੰਦਾ ਹੈ ਉਹ ਕਈ ਵੇ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਤੇ ਦੂਸਰੇ ਪਾਸੇ ਵੀ ਹੋ ਸਕਦਾ ਇਹ ਚੇਪ ਮਾਤਾ ਪਤਾ ਨਹੀਂ ਕਿ ਕਿੰਨੀ ਤੱਕ ਇਹ ਜਿਵੇਂ ਪਰਸੇ ਸਪਟ ਕਪੀਆਂ ਨੇ ਕਿ ਸੱਚੀ ਇਰਾਦਿਆਂ ਦੇ ਵਿੱਚ ਉਕਰਨਾ ਚਾਇਆ ਹੋਵੇ ਉਸ ਦੀ ਨੀਤ ਕਪੀਆਂ ਦੇ ਹੱਥੋਂ ਸੀ ਇਹ ਦੇਖਿਆ ਜਾ ਸਕਦਾ ਹੈ ਕਿ ਇਹ ਜਵਾਲਾ ਪੰਜਾਬ ਦੇ ਪ੍ਰਾਂਤ ਤੋਂ ਕਰਨ ਲਈ ਉਹਨਾਂ ਦੇ ਬੰਦਿਆਂ ਨੇ ਕੀਤਾ ਸੋ ਇਹ ਕੇਸ ਜਿਹੜਾ ਹੈ ਸਮਝਣ ਦੇ ਜ਼ਰੂਰਤਾਂ ਡੀਪਲੀ ਸਮਝਣ ਦੀ ਜ਼ਰੂਰਤ ਹੈ ਜਿਹੜੇ ਨਿਬਾਟੀਆਂ ਸੌਣਾਂ ਦੇ ਵਿੱਚ ਕੱਲ ਜਦੋਂ ਪਰਸੋਂ ਅਸੀਂ ਇਹ ਐਕਸ਼ਨ ਕੀਤਾ ਆਪਣਾ ਤੇ ਕੀ ਕਹਨੇ ਵਾਜੇ ਕਿ ਉਹਦੀ ਗੱਲ ਫਿਰ ਹਿਮਾਚਲ ਦੀ ਅਸੈਂਬਲੀ ਚ ਗੂੰਜੀ ਤੇ ਲੀਡਰ ਆਫ ਆਪੋਜੀਸ਼ਨ ਨੇ ਸਵਾਲ ਚੁੱਕਿਆ ਆਪਣੀ ਸੀਐਮ ਦੇ ਉੱਤੇ ਵੀ ਤੋਂ ਇਹਨੂੰ ਠੀਕਾ ਦੇਖੋ ਉਹਦੇ ਚ ਵੀ ਜਿਹੜੀ ਗੱਲ ਕਹਿੰਦਾ ਉਹਦੇ ਚ ਇਹਨਾਂ ਨਸ਼ਾ ਵਾਲੀ ਗੱਲ ਕਈ ਵੀ ਆਉਂਦੇ ਨੇ ਹੜਦੰਗ ਮਚਾਉਂਦੇ ਨੇ ਤੇ ਪੰਜਾਬ ਨੂੰ ਇੰਜ ਪੇਸ਼ ਕਰਦੇ ਨੇ ਵੀ ਜਿੱਦਾਂ ਅਸੀਂ ਇੱਥੇ ਬਹੁਤ ਨਸ਼ਾ ਕਰਦੇ ਹਾਂ ਪਰ ਜੇ ਤੁਸੀਂ ਇਹਦੀ ਵੀ ਅਸਲੀਅਤ ਵੇਖੋ ਪੰਜਾਬ ਚ ਮੈਨੂੰ ਕੋਈ ਇੱਕ ਫੈਕਟਰੀ ਦੱਸੋ ਕੈਮੀਕਲ ਫੈਕਟਰੀ ਜਿੱਥੇ ਨਸ਼ੇ ਵਾਲੀਆਂ ਪਦਾਰਥ ਬਣਦੇ ਨੇ ਨਹੀ ਆਗੀ ਤੇ ਤੁਹਾਡੇ ਬਦੀ ਕੀ ਲਗਾ ਨਸ਼ਾ ਤੇ ਸਾਰਾ ਹਿਮਾਚਲ ਚ ਬਣਦਾ ਤੁਹਾਡੇ ਤੇ ਤੁਸੀਂ ਬਲੇਮ ਸਾਡੇ ਤੇ ਕਰਦੇ ਹੋ ਵੀ ਅਸੀਂ ਲਿਆ ਕੇ ਨਸ਼ਾ ਫਲਾ ਰਹੇ ਹਾਂ ਫੈਕਟਰੀਆਂ ਸਾਰੀਆਂ ਕੈਮੀਕਲ ਫੈਕਟਰੀਆਂ ਨਸ਼ੇ ਬਣਾਉਣ ਵਾਲੀਆਂ ਤੁਹਾਡੇ ਕੋਲ ਲੱਗੀਆਂ ਹੋਣ ਤੇ ਬਲੇਮ ਤੁਸੀਂ ਕਰੋ ਵੀ ਪੰਜਾਬ ਵਾਲੇ ਆਉਂਦੇ ਨੇ ਤੇ ਇਹ ਹਿਮਾਚਲ ਦੇ ਵਿੱਚ ਨਸ਼ਾ ਫਲਾ ਰਹੇ ਨੇ ਔਰ ਕਮਾਲ ਵੇਖੋ ਤੁਸੀਂ ਜੇ ਇਦਾਂ ਦੇ ਬਲੇਮ ਲਾਉਣੇ ਨੇ ਤੇ ਇਹਦੋਂ ਅੱਗੇ ਫਿਰ ਗੱਲ ਚੱਲ ਜਾਂਦੀ ਹੁੰਦੀ ਆਮ ਪਬਲਿਕ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਕਿੰਨੇ ਹਿਮਾਚਲੀ ਆ ਕੇ ਬੈਠੇ ਨੇ ਤੁਸੀਂ ਸਾਰੇ ਹਿੜਪੁਰ ਦੇ ਹੋ ਤੁਸੀਂ ਆਪਣੇ ਆਣ ਪਾਣ ਫੋਲ ਕੇ ਵੇਖੋ ਕੀ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਹਿਮਾਚਲੀ ਕਹਿ ਕੇ ਟਾਰਗੇਟ ਕੀਤਾ ਔਰ ਮੈਨੂੰ ਕਿਉਂਕਿ ਮੈਂ ਯੂਨੀਵਰਸਟੀਆਂ ਦੇ ਵਿੱਚ ਪੜਿਆ ਸਾਡੇ ਨਾਲ ਵੀ ਹਿਮਾਚਲੀ ਪੜਦੇ ਰਹੇ ਨੇ 90% ਹਿਮਾਚਲ ਦਾ ਨੌਜਵਾਨ ਸਿਗਰਟ ਦਾ ਆਦੀ ਹੈ ਕੋਈ ਮੰਨੇ ਭਾਵੇਂ ਨਾ ਮੰਨੇ ਤੇ ਪੰਜਾਬ ਦੇ ਵਿੱਚ ਸਾਨੂੰ ਸਿਗਰਟ ਤਮਾਕੂ ਦੀ ਮਨਾਹੀ ਹੈ ਇੱਥੋਂ ਤੱਕ ਸਾਡੇ ਮਨਾਹੀਆਂ ਗੁਰੂਆਂ ਵੱਲੋਂ ਵੀ ਸ਼ਰਾਬ ਦੇ ਕੋਈ ਪੀਂਦਾ ਉਹਦੇ ਆਪਣੇ ਦਾ ਕਰਾਈ ਜਾਂਦੀ ਹੈ ਤੁਸੀਂ ਸਿਗਰਟ ਪੀਂਦੇ ਹੋ ਬੀੜੀ ਪੀਂਦੇ ਹੋ ਤਾਂ ਲਾਗ 100 ਬੰਦੇ ਤੱਕ ਤੁਸੀਂ ਧੂਆ ਸੁੱਟਦੇ ਹੋ ਪਰ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਇਸ ਤੇਰੀ ਬਲੇਮ ਕੀਤਾ ਅਸੀਂ ਹਮੇਸ਼ਾ ਟਾਰਗੇਟ ਰੱਖਿਆ ਆ ਕਿ ਯਾਰ ਸਰਕਾਰਾਂ ਦੀ ਪਾਲਸੀ ਠੀਕ ਨਹੀਂ ਕਿ ਸਾਨੂੰ ਇੱਥੇ ਜਿਹੜਾ ਖਿੱਤਾ ਅਸੀਂ ਬੜੀ ਮੁਸ਼ਕਲ ਦੇ ਨਾਲ ਸੰਘਰਸ਼ ਕਰਕੇ ਬਹੁ ਗਿਣਤੀਆਂ ਆ ਉਹਦੇ ਵਿੱਚ ਹਿਮਾਚਲ ਤੋਂ ਹਰਿਆਣੇ ਤੋਂ ਇਹ ਬੰਦੇ ਲਿਆ ਕੇ ਜਦੋਂ ਇੱਥੇ ਬੈਹ ਰਹੇ ਨੇ ਤੇ ਸਾਡੀ ਲੜਾਈ ਤਾਂ ਸਗੋਂ ਤੁਹਾਡੇ ਨਾਲੋਂ ਵੱਧ ਕੇ ਆ ਸਾਡੇ ਤੁਸੀਂ ਹਿਮਾਚਲ ਦੇ ਵਿੱਚ ਅਸੀਂ ਤੁਹਾਡੀ ਜ਼ਮੀਨ ਨਹੀਂ ਲੈ ਸਕਦੇ ਉਹਦੀਆਂ ਬਹੁਤ ਸਾਰੀਆਂ ਕੰਡੀਸ਼ਨਸ ਨੇ ਇੱਥੇ ਤੁਹਾਡੇ ਤੁਸੀਂ ਕੱਲਾ ਹਿਆਰਪੁਰੇ ਬੋਲੋ ਅੱਜੋਂ ਜਿਆਦਾ ਹਿਆਰਪੁਰ ਦੇ ਵਿੱਚ ਜ਼ਮੀਨ ਹਿਮਾਚਲੀਆਂ ਦੇ ਬੰਦਿਆਂ ਨੇ ਲਈ ਆ ਪਰ ਅਸੀਂ ਕਦੀ ਉਹਨਾਂ ਨੂੰ ਕਦੀ ਕੱਢਿਆ ਉਹਨਾਂ ਤੇ ਕਦੀ ਅਟੈਕ ਕੀਤਾ ਇਹ ਸਾਡਾ ਕੈਰੇਕਟਰ ਨਹੀਂ ਹੈਗਾ ਪਰ ਮੈਂ ਤਾਂ ਗੱਲ ਕਹਿ ਰਿਹਾ ਵੀ ਜੇ ਹਾਲਾਤ ਵਿਗੜਨਗੇ ਤਾਂ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ ਜੇ ਦੋ ਸੂਬਿਆਂ ਦੀ ਲੜਾਈ ਬਣੇਗੀ ਤਾਂ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ ਤੇ ਫਿਰ ਜਿਹੜਾ ਆਮ ਹਿਮਾਚਲੀ ਇੱਧਰ ਬੈਠਾ ਆ ਉਹ ਵੀ ਨਿਸ਼ਾਨੇ ਤੇ ਨਿਸ਼ਾਨੇ ਦਾ ਮਤਲਬ ਇਹ ਨਹੀਂ ਵੀ ਅਸੀਂ ਟਾਲਾਂਗੇ ਨਿਸ਼ਾਨੇ ਦਾ ਮਤਲਬ ਉਹਦਾ ਇੱਥੇ ਰਹਿਣਾ ਕੁਐਸਚਨੇਬਲ ਬਣੇਗਾ ਕਿ ਤੇਰੇ ਕੋਲ ਅਧਿਕਾਰ ਹੈ ਫਿਰ ਇੱਥੇ ਰਹਿਣ ਦਾ ਜੇ ਸਾਡੇ ਕੋਲ ਉਹ ਤਾਂ ਨਹੀਂ ਆ ਤਾਂ ਫਿਰ ਤੇਰੇ ਕੋਲ ਕੀ ਅਧਿਕਾਰ ਸੋ ਮੈਂ ਤਾਂ ਕਹਿ ਰਿਹਾ ਪੀ ਇਹਦੀਆਂ ਜੜਾ ਇਹਦੀ ਨਫਰਤ ਜਿਹੜੀ ਸਾਡੇ ਪ੍ਰਤੀ ਖਾਸ ਤੌਰ ਦੇ ਉੱਤੇ ਜਿਹੜੇ ਉੱਪਰ ਵਾਲੇ ਪਹਾੜੀ ਇਲਾਕੇ ਦੇ ਲੋਕ ਨੇ ਇੱਕ ਤੇ ਇਲਾਕਾ ਹੈ ਜਿਹੜਾ ਹਿਮਾਚਲ ਦਾ ਸਾਡੇ ਨਾਲ ਨਾਲ ਲੱਗਦਾ ਜਿੱਥੇ ਬਹੁਤਾਂ ਅਸੀਂ ਪੰਜਾਬੀ ਬੋਲਦੇ ਆ ਉਹਨਾਂ ਦੇ ਨਾਲ ਸਾਡਾ ਸੁਭਾਰ ਹਾਲ ਦਾ ਆ ਜਾਂ ਤੇ ਉਹ ਇਦਾਂ ਦੇ ਕੰਮ ਨਹੀਂ ਕਰਦੇ ਜਦੋਂ ਥੋੜਾ ਜਿਹਾ ਪਹਾੜ ਵੱਲੋਂ ਚੜ ਜਾਂਦੇ ਆ ਤੇ ਇਹਨਾਂ ਦਾ ਇਤਿਹਾਸ ਰਿਹਾ ਪਹਾੜੀ ਰਾਜਾਂ ਵਾਲਾ ਤੇ ਜੇ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਨੇ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੂੰ ਫੇਰ ਜੰਗ ਲਈ ਲਲਕਾਰਨਾ ਆ ਤੇ ਫਿਰ ਤਿਆਰ ਰਹਿਣ ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਜੁੱਦ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ ਤੇ ਇਹ ਯਾਦ ਰੱਖਣ ਜੇ ਤੁਹਾਡੇ ਅੰਦਰੋਂ ਪਹਾੜੀ ਰਾਜਿਆਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ ਫਿਰ ਬਰਾਬਰ ਤੇ ਹੋਏਗਾ ਕਬ ਗੁਰੂਆਂ ਦੀਆਂ ਲੜਾਈਆਂ ਜਦੋਂ ਆਈਆਂ ਤੇ ਉਹ ਸਾਰੀਆਂ ਇਹਨਾਂ ਦੇ ਨਾਲ ਹੋਈਆਂ ਮੁਗਲਾਂ ਦੇ ਤੇ ਸੁੱਟੀਆਂ ਗਈਆਂ ਮੁਗਲਾਂ ਨੂੰ ਇਹਨਾਂ ਨੇ ਚਿੱਠੀਆਂ ਪਾ ਪਾ ਕੇ ਸਦਿਆ ਵੀ ਆ ਕੇ ਸਾਡੀ ਮਦਦ ਕਰੋ ਸੋ ਜਿਹੜੀ ਨਫਰਤ ਤੇ ਸਦੀਆਂ ਪੁਰਾਣੀ ਪੀੜੀਆਂ ਪੁਰਾਣੀਆਂ ਇਹਨਾਂ ਦੇ ਅੰਦਰ ਤੁਰੀ ਆ ਰਹੀ ਹੈ ਉਹੀ ਅੱਗੇ ਦੀ ਅੱਗੇ ਵਧਦੀ ਜਾ ਰਹੀ ਹੈ ਸੋ ਜਿਹੜੀ ਇਹ ਇੱਕ ਘਟਨਾ ਵਾਪਰੀ ਆ ਇਹਦੇ ਵਿੱਚ ਮੈਂ ਸਮਝਦਾ ਕਿ ਬਹੁਤ ਸਾਰੇ ਮਨਾਂ ਦੇ ਤੇ ਸਵਾਲ ਵੀ ਤੁਹਾਡੇ ਹੋਣਗੇ ਤੇ ਬਹੁਤ ਸਾਰਿਆਂ ਦੇ ਜਵਾਬ ਮੈਂ ਦੇ ਵੀ ਚੁੱਕਿਆ ਹੈ ਤੇ ਜਿਹੜੀਆਂ ਬੱਸਾਂ ਦਾ ਰੂਟ ਕੈਨਸਲ ਕੀਤੇ ਗਏ ਨੇ ਉਹ ਸਸਪੈਂਡ ਕੀਤੇ ਗਏ ਨੇ ਉਹਦੇ ਵਿੱਚ ਜਿਹੜੀ ਹੁਣ ਲੇਟੈਸਟ ਅਪਡੇਟ ਆਈ ਆ ਉਹ ਇਹ ਆ ਕਿ ਹਿਮਾਚਲ ਦੇ ਸੀਐਮ ਨੇ ਪੰਜਾਬ ਦੇ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਗਿਆ ਵੀ ਅਸੀਂ ਤੁਹਾਡੀਆਂ ਬਸਾਂ ਨੂੰ ਸਕਿਉਰਿਟੀ ਪ੍ਰੋਵਾਈਡ ਕਰਾਂਗੇ ਇਹਨਾਂ ਦਾ ਧਿਆਨ ਰੱਖਿਆ ਜਾਏਗਾ ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਆ ਕਿ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ ਹਿਮਾਚਲ ਦੇ ਕੋਲੋਂ ਪੀ ਜਿਹੜੇ ਸਾਡੇ ਨੌਜਵਾਨ ਇਦਾਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਏਗਾ ਜੇ ਤੇ ਬਰਾਬਰ ਤੇ ਲਈ ਆ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ ਵੀ ਜੇ ਹੋਰੇ ਕੰਮ ਕਰਨੀ ਬੀਨੇ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ ਇਹ ਤੇ ਉਹ ਕਰਦੇ ਨੇ ਪਹਿਲਾਂ ਹਿਮਾਚਲ ਵਾਲੇ ਸ਼ਰਾਰਤ ਤੇ ਫਿਰ ਸਾਡੇ ਵੱਲੋਂ ਅੱਗੇ ਜਵਾਬ ਆਉਂਦਾ ਸੋ ਗੱਲਾਂ ਨੂੰ ਸਿਰਫ ਇਸ ਗੱਲ ਤੱਕ ਸੀਮਿਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਨੇ ਆ ਤੇ ਕਿਉਂ ਜਾਣੇ ਆ ਕਿਉਂਕਿ ਸਾਡੇ ਬੰਦੇ ਵੀ ਕਹਿੰਦੇ ਆ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ ਤੁਸੀਂ ਉਧਰ ਚਲੇ ਜਾਓ ਗੱਲ ਝੰਡੇ ਦੀ ਨਹੀਂ ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ ਭਾਵਨਾ ਦੀ ਆ ਸੰਘਰਸ਼ ਦੀ ਆ ਸਾਡੀ ਪਛਾਣ ਦੀ ਆ ਤੇ ਸਾਡੀ ਪਛਾਣ ਜੇ ਅਸੀਂ ਤੁਹਾਡੀ ਬਚਾ ਸਕਦੇ ਆ ਤੇ ਤੁਸੀਂ ਇਹ ਕਿਥੋਂ ਵਹਿਮ ਪਾਲ ਲਏ ਵੀ ਤੁਸੀਂ ਜੇ ਸਾਡੀ ਪਛਾਣ ਨੂੰ ਖਾਣ ਆਓਗੇ ਤੇ ਅਸੀਂ ਉਹਦੇ ਲਈ ਚੁੱਪ ਕੀਤੇ ਰਾਵਾਂਗੇ ਸੋ ਅਸੀਂ ਅੱਗੇ ਸੰਘਰਸ਼ ਕਰਾਂਗੇ ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਵੀ ਇਹ ਚੀਜ਼ ਇੱਥੇ ਰੁਕ ਜੇ ਤੇ ਇਹਦੋਂ ਪਹਿਲਾਂ ਕਿ ਹਿਮਾਚਲ ਸਰਕਾਰ ਇਹ ਕਵੇ ਕਿ ਇਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ ਉਹਨੂੰ ਆਪਣੇ ਉਸ ਸਰਾਰਤੀ ਅੰਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ ਉਹਦੇ ਤੇ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਅਮਨ ਸੂਦ ਦੇ ਉੱਤੇ ਉਹਦੇ ਕੋਲ ਕੋਈ ਰਾਈਟ ਨਹੀਂ ਕੋਈ ਅਧਿਕਾਰ ਨਹੀਂ ਹੈ ਕਾਨੂੰਨੀ ਵੀ ਉਹ ਰਾਹ 'ਚ ਕਿਸੇ ਨੂੰ ਡੱਕ ਕੇ ਇਹਦਾ ਕਰੇ ਪਰ ਜੇ ਸਰਕਾਰ ਚਾਹੁੰਦੀ ਆ ਵੀ ਇਹ ਗੱਲ ਅੱਗੇ ਨਾ ਵਧੇ ਤੇ ਪਹਿਲਾਂ ਉਹਦੇ ਦੇ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣ ਗਈਆਂ ਜੇ ਉਹਦੇ ਦੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ ਤੇ ਉਹ ਕੀ ਜਾਣਗੀਆਂ ਕਿਵੇਂ ਜਾਣਗੀਆਂ ਇਹ ਹੋ ਸਕਦਾ ਬਹੁਤ ਸਾਰੀਆਂ ਚੀਜ਼ਾਂ ਫਿਰ ਮੀਡੀਆ ਨੂੰ ਉਵੇਂ ਪਤਾ ਲੱਗੇ ਜਿਵੇਂ ਪਰਸੋਂ ਵਾਲੀ ਘਟਨਾ ਪਤਾ ਲੱਗੀ ਵੀ ਆ ਕੰਮ ਹੋ ਗਿਆ ਪਰ ਜੋ ਵੀ ਅਸੀਂ ਕਰਾਂਗੇ ਮੈਂ ਫਿਰ ਕਹਿ ਰਿਹਾ ਜਦੋਂ ਵੀ ਕਰਾਂਗੇ ਲੁਕਾ ਕੇ ਨਹੀਂ ਕਰਾਂਗੇ ਇਹ ਨਹੀਂ ਹੋਏਗਾ ਕਿ ਕਿਤੇ ਕੋਈ ਕੰਮ ਹੋ ਗਿਆ ਤੇ ਤੁਹਾਨੂੰ ਇਡੈਂਟੀਟੀ ਪਤਾ ਨਹੀਂ ਲੱਗੀ ਕਿ ਕੌਣ ਕਰਕੇ ਚਲ ਗਿਆ ਤੇ ਤੁਸੀਂ ਆ ਕੇ ਕਹੋ ਜੀ ਦਰਖਾਲਸਾ ਕਰ ਗਿਆ ਅਸੀਂ ਜੋ ਕਰਾਂਗੇ ਜਿੱਦਾਂ ਕਰਾਂਗੇ ਐਦਾਂ ਹੀ ਨੰਗੇ ਚਿਹਰਿਆਂ ਦੇ ਨਾਲ ਕਰਾਂਗੇ ਔਰ ਉਹਦੀ ਜ਼ਿੰਮੇਵਾਰੀ ਲੈ ਕੇ ਕਰਾਂਗੇ ਕਿ ਇਹ ਕੰਮ ਅਸੀਂ ਕੀਤਾ ਆ ਤੀਸਰੀ ਗੱਲ ਪ੍ਰਸ਼ਾਸਨ ਦੀ ਹੈ ਪ੍ਰਸ਼ਾਸਨ ਨੂੰ ਸਾਡੀ ਅਪੀਲ ਜੋ ਕੁਝ ਵੀ ਪਰਸੋਂ ਹੋਇਆ ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ ਉਹਦੀ ਜ਼ਿੰਮੇਵਾਰੀ ਦਲਖਾਲ ਸਾਦੀ ਇਸ ਗਲਤੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਣਾ ਹੈ ਤੇ ਉਹ ਐਕਸ਼ਨ ਸਾਡੇ ਕਹਿੰਦੇ ਆ ਦਲਖਾਲ ਸਾ ਉਸ ਗਲ ਦੀ ਜ਼ਿੰਮੇਵਾਰੀ ਲੈਂਦਾ ਹੈ ਜਿਹੜੀ ਬਸਾਂ ਦੇ ਉੱਤੇ ਲਾਏ ਗਏ ਨੇ ਤੇ ਕੱਲ ਨੂੰ ਕਿਸੇ ਦਬਾਹੇ ਠਾਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਹਮਣੇ ਫੇਸ ਕਰਕੇ ਜਾਓ ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ ਹੈ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਪ੍ਰਸ਼ਾਸਨ ਮੈਂ ਇਹ ਗੱਲ ਫੇਰ ਕਹਿ ਰਿਹਾ ਤੇ ਮੈਂ ਮੀਡੀਆ ਦੇ ਸਾਹਮਣੇ ਜਾਣਕ ਲੈਣਾ ਕਿ ਉਹ ਜ਼ਿੰਮੇਵਾਰੀ ਸਾਡੇ ਆ ਸੀਨੀਅਰ ਲੀਡਰਸ਼ਿਪ ਦੀ ਆ ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਠਾ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੇ ਉਹ ਸਾਡੇ ਕੋਲ ਆ ਕੇ ਆ ਜਾਵੇ ਜੇ ਇਸ ਪੂਰੇ ਦੇ ਵਿੱਚ ਤੁਹਾਡੇ ਮਨਾਂ ਦੇ ਵਿੱਚ ਕੋਈ ਸਵਾਲ ਰਹਿ ਗਏ ਨੇ ਤੁਹਾਨੂੰ ਮੈਂ ਚਾਉਣਾ ਤੁਸੀਂ ਜ਼ਰੂਰ ਕਰ ਲਓ ਆਦਰਵਾਇਸ ਇੱਕ ਗੱਲ ਜਿਹੜੀ ਐਡੀਸ਼ਨ ਹੈ ਉਹ ਸਿਰਫ ਇੰਨੀ ਗਿਆ ਇੱਕ ਮਿੰਟ ਮੈਂ ਤੁਹਾਡਾ ਹੋਰ ਦੱਲਾਂ ਪੰਜਾਬ ਪੁਲਿਸ ਨੇ ਨਾ ਪਿਛਲੇ ਕੁਝ ਦਿਨਾਂ ਦੇ ਵਿੱਚ ਇਨਕਾਊਂਟਰ ਕੀਤੇ ਨੇ ਦੋ ਇਹ ਠੀਕ ਨਹੀਂਗਾ ਹਾਲਾਂਕਿ ਇਹ ਟੌਪਿਕ ਦੇ ਨਾਲ ਹੈ ਨਹੀਂ ਪਰ ਮੈਂ ਗੱਲ ਕਰਨੀ ਜਾਉਣਾ ਤੁਹਾਡੇ ਕਾਨੂੰਨ ਦੇ ਮੁਤਾਬਕ ਕਿਸੇ ਨੇ ਕੋਈ ਗਲਤ ਕੰਮ ਕੀਤਾ ਤੁਸੀਂ ਉਹਨਾਂ ਫੜ ਕੇ ਕਾਨੂੰਨ ਦੇ ਮੁਤਾਬਕ ਸਜ਼ਾ ਦਿਓ ਇਹ ਰਟੇ ਰਟਾਈ ਕਹਾਣੀਆਂ ਬੰਦ ਕਰ ਦਿਓ ਫਿਰ ਫੜਨ ਜਾ ਰਹੇ ਹਾਂ ਜਾਂ ਫੜਿਆ ਹੀ ਭੱਜ ਚਲਿਆ ਹੀ ਸਾਡੇ ਤੇ ਹਮਲਾ ਕਰਤਾ ਅਸੀਂ ਗਏ ਉਹਨੇ ਅੱਗੇ ਹਮਲਾ ਕਰਤਾ ਅਸੀਂ ਅੱਗੇ ਹਮਲਾ ਕੀਤਾ ਬੰਦਾ ਮਾਰਤਾ ਇਹ ਕਹਾਣੀਆਂ ਅਸੀਂ 1960 ਤੋਂ ਸੁਣਦੇ ਆ ਰਹੇ ਆ ਜਦੋਂ ਤੋਂ ਤੁਸੀਂ ਸਿੱਖਾਂ ਦੇ ਫੇਕ ਇਨਕਾਊਂਟਰ ਕਰਨੇ ਸ਼ੁਰੂ ਕੀਤੇ ਸੋ ਇਹ ਕਹਾਣੀਆਂ ਸਾਨੂੰ ਰਟ ਚੁੱਕੀਆਂ ਨੇ ਤੁਹਾਡੀਆਂ ਕੋਈ ਨਵੀਆਂ ਕਹਾਣੀਆਂ ਲਿਆਓ ਜੇ ਲੋਕਾਂ ਨੂੰ ਸੈਟੀਸਫਾਈ ਕਰਨਾ ਹੈ ਜੇ ਉਹਨਾਂ ਨੇ ਕਾਨੂੰਨ ਹੱਥ 'ਚ ਲਿਆ ਤੇ ਤੁਸੀਂ ਇਨਕਾਊਂਟਰ ਕਰਕੇ ਕਿਹੜਾ ਕਾਨੂੰਨ ਦੀ ਪਾਲਣਾ ਕਰ ਲਈ ਸੋ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਪਾਸੇ ਫੇਰ ਪ੍ਰਸ਼ਾਸਨ ਤੁਰ ਪਿਆ ਅਸੀਂ ਤੇ ਇਹ ਮਹਿਸੂਸ ਕਰਨ ਲੱਗ ਪਏ ਹਾਂ ਕਿ ਸ਼ਾਇਦ ਉਹ ਲੋਕ ਉਹ ਪੀੜੀ ਪੁਲਿਸ ਦੀ ਜਿਨ੍ਹਾਂ ਨੇ ਸਾਡੇ ਇੰਕਾਊਂਟਰ ਕੀਤੇ ਸੀ ਉਹ ਹੁਣ ਸ਼ਾਇਦ ਖਤਮ ਹੋ ਗਈ ਜਾਂ ਰਿਟਾਇਰ ਹੋ ਗਈ ਆ ਤੇ ਨਵੀਂ ਪੀੜੀ ਦੇ ਲੋਕ ਭਰਤੀ ਹੋ ਗਏ ਨੇ ਤੇ ਉਹਨਾਂ ਦਾ ਟੈਂਪਰਮੈਂਟ ਨਹੀਂ ਆ ਪਰ ਇਹਨਾਂ ਘਟਨਾਵਾਂ ਨੇ ਸ਼ਾਇਦ ਇਹ ਫੇਰ ਦੁਬਾਰਾ ਦੱਸਣਾ ਸ਼ੁਰੂ ਕਰਤਾ ਵੀ ਨਹੀਂ ਕਿ ਜੈਨੇਟਿਕਲੀ ਜਿਹੜਾ ਜਿਹੜਾ ਇਸ ਕੁਰਸੀ ਤੇ ਬੈੰਦਾ ਜਾਂਦਾ ਉਹਦੇ ਵਿੱਚ ਜੀਨ ਕੈਰੀ ਕੀ ਜਾਂਦੇ ਨੇ ਕਿ ਅਸੀਂ ਤੇ ਇੰਕਾਊਂਟਰ ਕਰਨੇ ਨੇ ਸੋ ਇਹ ਗੱਲਾ ਠੀਕ ਨਹੀਂ ਗਿਆ ਪੰਜਾਬ ਪੁਲਿਸ ਨੂੰ ਆਪਣੇ ਲਈ ਇਸ ਦੇਲੇ ਕੁਰਸੀ ਥੱਲੇ ਆਪਣੇ ਥੱਲੇ ਚਾਤ ਮਾਰਨੇ ਚਾਹੀਦੇ ਆ ਕਾਨੂੰਨ ਦੇ ਰਖਵਾਲੇ ਹੋ ਤਾਂ ਕਾਨੂੰਨ ਦੇ ਰਖਵਾਲੇ ਬਣ ਕੇ ਰਹਿਓ ਕਾਨੂੰਨਾਂ ਨੂੰ ਘਰ ਆਪਣੇ ਹੱਥਾਂ ਚ ਲੈ ਕੇ ਤੁਸੀਂ ਵੀ ਇਹ ਜਾਇਕਟ ਨਾ ਕਰੋ ਇਹਨਾਂ ਦੀ ਨਿਰਪੱਖ ਜਾਂਚ ਇਹਨਾਂ ਇੰਕਾਊਂਟਰਸ ਦੀ ਹੋਣੀ ਚਾਹੀਦੀ WhatsApp ਆ ਰਿਹਾ ਹੈ ਕਿਤੇ ਹਾਂ ਹਿਮਾਚਲ ਵਿੱਚ ਜਿਹੜੇ ਪਰਚੇ ਹੋਏ ਨੇ ਨੌਜਾਨਾਂ ਤੇ ਇੱਕ ਤੇ ਅਮਨ ਤੇ ਐਕਟਿਵ ਹੋਵੇ ਉੱਤੇ ਕਾਨੂੰਨੀ ਤੇ ਦੋਸਤਾਂ ਜਵਾਨਾਂ ਤੇ ਜਿਹੜੇ ਸਾਡੇ ਨੌਜਵਾਨਾਂ ਤੇ ਪਰਚੇ ਨੇ ਰੱਦ ਹੋਣੇ ਚਾਹੀਦੇ। ਅੱਜ ਉਹ ਸ਼ਾਰਪੁਰਦ ਵਿੱਚ ਜਿਹੜਾ ਫਸਪਾਕ ਸੱਖ ਜੱਥੇ ਬੰਦੀਆਂ ਨੇ ਪ੍ਰੋਟੈਸਟ ਕੀਤਾ। ਅਲੱਗ ਉਹਨਾਂ ਤੇ ਜਿਹੜਾ ਇਹ ਸੰਘਰਸ਼ ਸੀ, ਰੋਸ ਸੀ। ਉਹ ਪੰਜਾਬ ਹਮਾਚਰ ਬਾਟਰ ਤੇ ਜਾਣਾ ਚਾਹੁੰਦੇ ਸੀ। ਨਹੀਂ ਜਾਣ ਦਿੱਤਾ ਗਿਆ ਹੁਣੇ ਪੁਲਿਸ ਵੱਲੋਂ। ਇੱਕ ਛੱਪ ਰੇਠਾ ਕਿਉਂ ਨਹੀਂ ਸੱਖ ਜੱਥੇ ਬੰਦੀਆਂ ਇਕੱਠੀਆਂ ਹੋ ਰਹੀਆਂ। ਤੁਸੀਂ ਪਰਸੋਂ ਦਾ ਪ੍ਰੋਗਰਾਮ ਉਲੀਕਿਆ। ਉਹਨਾਂ ਨਾਲ ਗੱਲ ਕਰਦੇ ਹੋ ਕਹਿੰਦੇ ਉਹਨਾਂ ਦਾ ਪ੍ਰੋਗਰਾਮ ਆ ਸਾਡਾ ਨਹੀਂ ਆ। ਅੱਜ ਉਹਨਾਂ ਨੇ ਪ੍ਰੋਗਰਾਮ ਉਹ ਨਹੀਂ ਕੀਤਾ ਸੀ ਤਾਂ ਤਾਲਖਾਲ ਸਾਹਿਬ ਵੱਖਰੇ ਤੋਂ ਤੇ ਆਪਣੇ ਕੋਲ ਤੋਂ ਪ੍ਰੈਸ ਕਾਨਫਰੰਸ ਰੱਖਦਾ ਇਕੱਠੇ ਹੋਣ ਦੇ ਵਿੱਚ ਕੀ ਦਿੱਕਤ ਹੈ ਜਾਂ ਕਿਤੇ ਕੀ ਕਮੀ ਹੈ ਇਹਦੇ 'ਚ ਕੋਈ ਵੱਖ-ਵੱਖਰੀ ਗੱਲ ਨਹੀਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਪ੍ਰੋਗਰਾਮ ਕੀਤਾ ਉਹਦੀ ਅਸੀਂ ਜ਼ਿੰਮੇਵਾਰੀ ਲੈ ਕੇ ਬਿਨਾ ਅਨਾਉਂਸ ਕੀਤੇ ਕੀਤਾ ਠੀਕ ਹੈ ਜੇ ਅਸੀਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਤੇ ਉਹਨੂੰ ਪੁੱਛ ਲਾਉਂ ਨੂੰ ਪੁੱਛ ਲਾਉਂ ਤੇ ਸ਼ਾਇਦ ਅਸੀਂ ਇਹ ਐਕਟੀਵਿਟੀ ਕਰਨਾ ਪਾਉਂਦੇ ਜਾਂ ਹੋਰੇ ਪਾਸੇ ਉੱਜੀ ਜਾਂਦਾ ਕੰਮ ਤੇ ਅਸੀਂ ਆਪਣੇ ਭਾਵੰਦ ਨਾਲ ਜੋ ਉੱਜੜੇ ਪੜਦੇ ਜਿੱਦਾ ਅੱਜ ਹੋਇਆ ਨੇ ਕਿ ਪੰਜਾਬ ਪੁਲਿਸ ਪੰਜਾਬੀਆਂ ਦੇ ਸਾਹਮਣੇ ਖੜ ਗਿਆ ਆਕੇ ਸੋ ਆਸੀ ਉਹ ਚੀਤੇ ਵਿੱਚ ਨੇ ਸੋ ਉਹਨਾਂ ਨੇ ਜੇ ਇੱਕ ਆਪੀ ਉਹਨਾਂ ਦਾ ਪ੍ਰੋਗਰਾਮ ਮੈਂ ਤਾਂ ਕਹਿ ਰਿਹਾ ਵੀ ਆ ਸਾਡਾ ਆਪਣਾ ਕਿਸੇ ਦਾ ਫਰੇਮ ਨਹੀਂ ਤੇ ਜਿਹੜੀ ਅੱਜ ਮਾਰਚ ਹੀ ਆ ਉਹਦੇ ਸਾਡੇ ਨੌਜਵਾਨ ਗਏ ਨੇ ਕੌਣ ਕਹਿੰਦਾ ਵੀ ਨਹੀਂ ਗਏ ਅਜੇ ਵੀ ਉਹ ਉਹਨਾਂ ਨੇ ਪ੍ਰੈਸ ਕਾਨਫਰੈਂਸ ਚ ਆਉਣਾ ਹੀ ਉਹ ਆ ਨਹੀਂ ਪਾਇਆ ਆਗੇ ਆਗੇ ਨੇ ਪਿੱਛੇ ਆ ਕੇ ਖੜੇ ਨੇ ਸੋ ਇਹ ਕਹਿਣਾ ਵੀ ਨਹੀਂ ਉਹਦਾ ਉਹਦਾ ਮੈਂ ਤਾਂ ਕਹਿ ਰਿਹਾ ਹਰ ਬੰਦਾ ਜਿਹਦੇ ਮੰਦੇ ਚ ਦਰਦਿਆ ਉਹ ਫਿਰ ਆਪੋ ਆਪਣੇ ਹਿਸਾਬ ਦੇ ਨਾਲ ਤੇ ਕੰਮ ਕਰੇਗਾ ਹੀ ਤੇ ਇਹ ਚੀਜ਼ਾਂ ਵਧਣ ਗਿਆ ਅੱਗੇ ਜੇ ਇਸ ਚੀਜ਼ ਨੂੰ ਸਮਾਂ ਰਹਿnde ਸੰਭਾਲਿਆ ਨਾ ਗਿਆ ਕੁਪਈਆਂ ਇਤਿਹਾਸ ਚ ਪਈਆਂ ਨੇ ਸਾਰੀਆਂ ਗੱਲਾਂ। ਮਾਨਸਰਗ ਦਾ ਪ੍ਰੋਗਰਾਮ ਦਾ سلسلہ ਜਿਹੜਾ ਇੱਕ ਦਿਨ ਚਲਾਇਆ ਸੀ ਤੁਸੀਂ ਉਹ ਜਾਰੀ ਰਹੇ ਜਾਂ ਉਸ ਦਿਨ ਵਾਂਗ ਹੀ ਸੀ। ਉਹ ਅਸੀਂ ਉਸ ਦਿਨ ਵਾਸਤੇ ਲਾਤਾ ਜੋ ਵੀ ਅਗਲਾ ਪ੍ਰੋਗਰਾਮ ਫਿਰ ਕਰਾਂਗੇ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਉਹਦੀ ਜ਼ਿੰਮੇਵਾਰੀ ਚੈੱਕ ਕਰਕੇ ਲਈਏ ਤੇ ਚਾਏ ਦੱਸ ਕੇ ਕਰੀਏ ਖੁੱਲੇ ਆਮ ਖੁੱਲੀ ਸ਼ਾਤ ਦੇ ਥੱਲੇ ਨੰਗੇ ਚਿਹਰਿਆਂ ਦੇ ਨਾਲ ਜ਼ਿੰਮੇਵਾਰੀ ਲੈ ਕੇ ਕੀਤਾ ਜਾਏਗਾ ਪ੍ਰਸ਼ਾਸਨ ਦੇ ਵਿੱਚ ਫੌਲ ਗੇਮ ਨਾ ਖੇਡੇ। ਕਿ ਆਪਣੇ ਹਸਾਬ ਦੇ ਨਾਲ ਹੀ ਕੁਝ ਕਰਕੇ ਤਾਂ ਕਵੇ ਜੀ ਦਲ ਖਾਲਸਾ ਨੇ ਕਰਤਾ ਅਸੀਂ ਜੋ ਕਰਾਂਗੇ ਸ਼ਰਿਆਮ ਕਰਾਂਗੇ। ਹੱਲ ਕਿੱਥੇ ਵਿੱਚ ਛੋਟੀ ਜੀ ਗੱਲ ਹੋ ਗਈ। ਹਾਲੇ ਦਾ ਇਸੇ ਕੰਮ ਚ ਆ ਪੀ ਤੋਂ ਤੁਮਕੋ ਤੇਮਾਰਾ ਖੂਬ ਹਮੇ ਹਮਾਰਾ ਖੂਬ ਤੁਸੀਂ ਆਓ ਇੱਧਰ ਆਪਣੀ ਮਾਤਾ ਤੇ ਝੰਡੇ ਲਾ ਕੇ ਜਾ ਆਪਣੇ ਮੁਲਕ ਦੇ ਝੰਡੇ ਲਾ ਕੇ ਜਾ ਆਪਣੇ ਕਿਸੇ ਰਖਵਾਲੇ ਦੇ ਝੰਡੇ ਲਾ ਕੇ ਸਾਨੂੰ ਸਮੱਸਿਆ ਨਹੀਂ ਅਸੀਂ ਆਪਣਾ ਧਾਰਮਿਕ ਝੰਡਾ ਲਾ ਕੇ ਜਾਈਏ ਆਪਣੇ ਧਾਰਮਿਕ ਕਿਸੇ ਨਾਇਕ ਦਾ ਝੰਡਾ ਲਾ ਕੇ ਜਾਈਏ ਤਾਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਇਹਦਾ ਇਹੋ ਹੀ ਹਾਲ ਹੈ ਜੇ ਇੱਕ ਦੂਸਰੇ ਚ ਕਮੀਆਂ ਕੱਢਾਂਗੇ ਤੇ ਜ਼ਬਰਦਸਤੀ ਥੋਪਾਂਗੇ ਉਹਦਾ ਕੋਈ ਹੱਲ ਨਹੀਂ ਉਹ ਤਾਂ ਫਿਰ ਅੱਗੇ ਸੰਘਰਸ਼ ਵਧੇਗਾ ਤੇ ਜੇ ਉਹ ਤਿਆਰ ਨੇ ਤੇ ਸਾਡਾ ਵੀ ਐਲਾਨਾ ਵੀ ਅਸੀਂ ਵੀ ਤਿਆਰ ਹਾਂ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਦਾ ਮੁਕਾਬਲਾ ਕਰਨ ਦੇ ਲਈ ਬੋਲੇ ਸੋਨ ਹਾਲ ਜੈ ਜੀ ਹਾਂ